ਮਾਟੀ ਕੋ ਪੂਤਰਾ ਕੈਸੇ ਨਚਤ ਹੈ। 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 ਦੇਖੈ ਦੇਖੈ ਸੁਣੈ ਬੋਲੇ, ਦੇਖੈ ਦੇਖੈ ਸੁਣੈ ਬੋਲੇ, ਬਉਰਿਓ ਫਿਰਤ ਹੈ। ਮਾਟੀ ਕੋ ਪੂਤਰਾ ਕੈਸੇ ਨਚਤ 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 ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਮਾਇਆ ਗਈ ਤੋ ਰੋਵਨ ਲਗਤ ਹੈ।
ਮਾਇਆ ਗਈ ਤਬ ਰੋਵਨ ਲਗਤ ਹੈ।
ਮਾਇਆ ਗਈ ਤਬ ਰੋਵਨ ਲਗਤ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਮਾਟੀ ਕੋ ਪੁੱਤਰਾ
ਕੈਸੇ ਨਚਤ ਹੈ।
ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਣੈ ਬੋਲੇ, ਦੇਖੈ ਦੇਖੈ ਸੁਣੈ ਬੋਲੇ, ਬਉਰਿਓ ਫਿਰਤ ਹੈ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਮਾਟੀ ਕੋ।
ਪੂਤਰਾ ਕੈਸੇ ਨਚਤ ਹੈ। ਮਨ ਬਚ ਕਰਮ ਰਸ ਕਛ ਹੈ ਲੁਭਾਨਾ। ਮਨ ਬਚ ਕਰਮ ਰਸ ਕਛ ਹੈ ਲੁਭਾਨਾ। ਬਿਨਸ ਗਿਆ ਜਾਏ ਕਾਹੂ ਸਮਾਨਾ। ਬਿਨਸ ਗਿਆ ਜਾਏ ਕਾਹੂ ਸਮਾਨਾ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। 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 ਦੇਖੈ ਦੇਖੈ ਸੁਣੈ ਬੋਲੇ, ਦੇਖੈ ਦੇਖੈ ਸੁਣੈ ਬੋਲੇ, ਦੌਰਿਓ ਫਿਰਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ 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 ਹੈ। ਕਹਿ ਰਵਿਦਾਸ ਬਾਜੀ ਜਗ ਭਾਈ। ਕਹਿ ਰਵਿਦਾਸ ਬਾਜੀ ਜਗ ਭਾਈ। ਬਾਜੀਗਰ ਸੋ ਮੋਹਿ ਪ੍ਰੀਤ ਬਨ ਆਈ। ਬਾਜੀਗਰ ਸੋ ਮੋਹਿ ਪ੍ਰੀਤ ਬਨ ਆਈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਣੈ ਬੋਲੇ, ਦੇਖੈ ਦੇਖੈ ਸੁਣੈ ਬੋਲੇ, ਦੌਰਿਓ ਫਿਰਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, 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 ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਵਾਹਿਗੁਰੂ। ਬੰਦਾ ਇਹ ਨਹੀਂ ਸੋਚਦਾ ਕਿ ਮੈਂ ਆਇਆ ਕੀ ਕਰਨ, ਮੈਨੂੰ ਇਹ ਇੰਨਾ ਕੀਮਤੀ ਜੀਵਨ ਮਿਲਿਆ ਕਿਸ ਕਰਕੇ ਹੈ। ਸਤਿਗੁਰੂ ਜੀ ਆਖਦੇ ਨੇ ਇਹ ਦਿਨ ਰਾਤ ਭੱਜਾ ਫਿਰਦਾ ਹੈ, ਜਿਸ ਵਸਤੂ ਨੂੰ ਵਿਹਾਜਣ ਵਾਸਤੇ ਆਇਆ ਸੀ ਉਹਨੂੰ ਵਿਸਾਰ ਦਿੱਤਾ। ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ। ਨਾਨਕ ਜਿਤ ਆਹਰ ਜਗ ਉਧਰੈ, ਵਿਰਲਾ ਬੁਝੈ ਕੋਈ। ਜਿਹੜਾ ਆਹਰ ਕਰਨ ਵਾਸਤੇ ਆਇਆ ਸੀ ਉਹਨੂੰ ਵਿਸਾਰ ਦਿੱਤਾ। ਰਸਾਂ ਕਸਾਂ ਵਿੱਚ ਲੱਗ ਕੇ ਸਾਰੀ ਉਮਰ ਵਿਹਾ ਦਿੱਤੀ। ਹੁਣ ਜਦੋਂ ਅੰਤਲਾ ਸਮਾਂ ਨੇੜੇ ਆਉਂਦਾ ਹੈ, ਉਦੋਂ ਬੰਦਾ ਸੋਚਦਾ ਹੈ ਕਿ ਮੈਂ ਭਗਤੀ ਕਰ ਲਵਾਂ। ਸਤਿਗੁਰੂ ਜੀ ਆਖਦੇ ਨੇ ਸਾਰੀ ਉਮਰ ਤੈਨੂੰ ਚੇਤਾ ਨਹੀਂ ਆਇਆ, ਹੁਣ ਜਦੋਂ ਮੁਖ ਵਿੱਚੋਂ ਬੋਲਿਆ ਨਹੀਂ ਜਾਂਦਾ ਉਦੋਂ ਤੈਨੂੰ ਫਿਰ ਵਾਹਿਗੁਰੂ ਕਹਿਣਾ ਵੀ ਔਖਾ ਲੱਗਦਾ। ਭਗਤ ਭੀਖਣ ਜੀ ਦਾ ਬੜਾ ਸੋਹਣਾ ਸ਼ਬਦ ਹੈ ਬਾਣੀ ਅੰਦਰ। ਨੈਣੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧ ਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਾਂ ਪਰਾਨੀ। ਰਾਮ ਰਾਏ ਹੋਏ ਬੈਦ ਬਨਵਾਰੀ, ਆਪਣੇ ਸੰਤੈ ਲੇਹੁ ਉਬਾਰੀ। ਮਾਥੇ ਪੀਰ ਸਰੀਰ ਜਲਨ ਹੈ ਕਰਕ ਕਲੇਜੇ ਮਾਹੀ, ਇਹ ਅਵਸਥਾ ਬਣੀ। ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤ, ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਬਾਲੂ ਆਖਦੇ ਨੇ ਰੇਤ ਨੂੰ। ਜਿੱਦਾਂ ਕੋਈ ਰੇਤ ਦੀ ਦੀਵਾਰ ਖੜੀ ਕਰਨ ਦੀ ਕੋਸ਼ਿਸ਼ ਕਰੇ ਨਾ, ਉਹ ਅਸਫਲ ਰਹੇ। ਉਹ ਹੁਣ ਵੀ ਢਹਿ ਜਾਣੀ, ਘੜੀ ਕੁ ਨੂੰ ਵੀ ਢਹਿ ਜਾਣੀ। ਇਸੇ ਤਰ੍ਹਾਂ ਹੀ ਜੀਵਨ ਹੈ ਪਿਆਰਿਆ, ਸਵਾਸ ਆ ਰਿਹਾ ਹੈ ਤੇ ਚੱਲ ਫਿਰ ਰਿਹਾ ਹੈ, ਜਦੋਂ ਹੀ ਸਵਾਸ ਖਤਮ ਹੋ ਜਾਣੇ ਨੇ ਉੱਥੇ ਢੇਰੀ ਹੋ ਜਾਣਾ। ਇਸ ਕਰਕੇ ਖਿਆਲ ਕਰ, ਲਾਹਾ ਲੈ ਇਸ ਜੀਵਨ ਦਾ, ਇਸ ਸਰੀਰ ਦੇ ਨਾਲ ਚੌਂਕੜਾ ਮਾਰ ਕੇ ਬੈਠ, ਅੱਖਾਂ ਮੂੰਦ ਕੇ ਘੜੀ ਉਸ ਪਰਮਾਤਮਾ ਨੂੰ ਯਾਦ ਕਰ ਜਿਸ ਨੇ ਤੈਨੂੰ ਇਹ ਹੀਰੇ ਵਰਗਾ ਜਨਮ ਦਿੱਤਾ ਹੈ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ। ਗੋਪਾਲ ਦਇਆਲ ਗੋਬਿੰਦ ਲਾਲਨ, ਮਿਲੋ ਕੰਤ ਨਿਮਾਣੀ। ਇਹ ਅਰਦਾਸ ਕਰੀਏ, ਹੇ ਸੱਚੇ ਪਾਤਸ਼ਾਹ, ਤੇਰੇ ਦਰਸ਼ਨਾਂ ਨੂੰ ਮੇਰੇ ਨੈਣ ਤਰਸ ਜਾਣ, ਮੇਰੇ ਅੰਦਰ ਇੰਨੀ ਪਰਬਲ ਪਿਆਸ ਬਣ ਜਾਏ ਕਿ ਮੈਂ ਤੇਰੇ ਦਰਸ਼ਨਾਂ ਤੋਂ ਬਿਨਾਂ ਮੈਨੂੰ ਘੜੀ ਕੱਢਣੀ ਔਖੀ ਹੋ ਜਾਏ, ਇਹੋ ਜਿਹੀ ਅਵਸਥਾ ਬਣ ਜਾਏ। ਆਓ ਪਿਆਰ ਦੇ ਨਾਲ ਸਾਰੀ ਸੰਗਤ ਮਿਲ ਕਰਕੇ ਸ਼ਬਦ ਗਾਇਨ ਕਰੀਏ। ਨੈਣ।